ਪਿਛਲੇ ਅੰਦੋਲਨ 'ਚ ਵੀ ਨਾ ਪੰਜਾਬੀਆਂ ਦੇ ਖਿਲਾਫ, ਨਾ ਕਿਸਾਨਾਂ ਦੇ, ਨਾ ਕਿਸਾਨੀ ਦੇ ਖਿਲਾਫ ਇੱਕ ਵੀ ਸ਼ਬਦ, ਅਗਰ ਚੈੱਕ ਕਰੋ ਤੁਸੀਂ ਮੀਡੀਆ 'ਚ, ਮੈਂ ਨਹੀਂ ਬੋਲਿਆ। ਹੁਣ ਵੀ ਮੇਰੀ ਇਹੀ ਇੱਛਾ ਕਿ ਅੱਜ ਦੇਖੋ ਮੁਕੱਦਸ ਧਰਤੀ ਤੇ ਆਏ ਆ, ਇਹ ਸਿਫਤੀ ਦਾ ਘਰ ਆ, ਇੱਥੇ ਕਿਸੇ ਵੀ ਬਹਾਨੇ ਕੋਈ ਆ ਜਾਏ, ਉਹ ਬਖਸ਼ਿਆ ਜਾਏਗਾ। ਸ੍ਰੀ ਅੰਮ੍ਰਿਤਸਰ ਇਸੇ ਲਈ ਕਿਹਾ ਜਾਂਦਾ, ਡਿਠੈ ਸਭ ਥਾਵ ਨਹੀਂ ਤੁਧ ਜਿਹਾ। ਇਸ ਕਰਕੇ ਮੈਂ ਅਰਦਾਸ ਕਰਦਾ, ਐ ਸੱਚਾ ਪਾਤਸ਼ਾਹ, ਪੰਜਾਬੀਆਂ ਦੀਆਂ ਕੁਰਬਾਨੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ, ਇਹਨਾਂ ਦੀ ਗੈਰਤ ਨੂੰ, ਇਹਨਾਂ ਦੀ ਅਣਖ ਨੂੰ, ਇਹਨਾਂ ਦੀ ਜੀਦਾਰੀ ਨੂੰ ਧਿਆਨ 'ਚ ਰੱਖਦੇ ਹੋਏ, ਮਾਲਕਾ, ਪੰਜਾਬੀ ਤੇ ਕਿਸਾਨ ਸਾਰੇ ਘੁੱਗ ਵਸਣ ਔਰ ਪੰਜਾਬੀ ਸਾਰੇ, ਉਹਦੇ ਵਿੱਚ ਕੈਟੇਗੋਰੀਕਲੀ ਨਾ ਕੁਝ ਹੋਵੇ, ਜਾਤ ਪਾਤ ਨਾ ਹੋਵੇ। ਜੋ ਗੁਰੂ ਸਾਹਿਬਾਨ ਨੇ ਜਿਸ ਚੀਜ਼ਾਂ ਦਾ ਖੰਡਨ ਕੀਤਾ, ਉਹ ਜ਼ਾਤ ਪਾਤ ਦਾ ਸਭ ਤੋਂ ਪਹਿਲਾਂ ਖੰਡਨ। ਮੈਂ ਪਿਛਲੀ ਵਾਰੀ ਵੀ ਕੋਸ਼ਿਸ਼ਾਂ ਕੀਤੀਆਂ ਸੀ, ਐਤਕੀ ਵੀ ਕੋਸ਼ਿਸ਼ ਕਰਾਂਗਾ ਕਿ ਜਲਦੀ ਵਾਈਂਡ ਅਪ ਹੋਵੇ। ਜੋ ਵੀ ਜਾਇਜ਼ ਨੇ ਹਕੂਕ, ਆਪਣੇ ਹੱਕਾਂ ਲਈ ਲੜਨਾ ਗੈਰਤਮੰਦਾਂ ਦਾ ਕੰਮ ਹੈ, ਲੇਕਿਨ ਸਰਕਾਰ ਦੇ ਨਾਲ ਥੋੜਾ ਜਿਹਾ ਫਲੈਕਸੀਬਲ ਹੋ ਕੇ ਵਿੱਚ ਵਿਚਾਲੇ ਕੁਝ ਨਿਬੜ ਜਾਵੇ ਤਾਂ ਬਹੁਤ ਅੱਛੀ ਗੱਲ ਹੈ। ਪਿਛਲੇ ਅੰਦੋਲਨ 'ਚ ਵੀ ਨਾ ਪੰਜਾਬੀਆਂ ਦੇ ਖਿਲਾਫ, ਨਾ ਕਿਸਾਨਾਂ ਦੇ, ਨਾ ਕਿਸਾਨੀ ਦੇ ਖਿਲਾਫ ਇੱਕ ਵੀ ਸ਼ਬਦ, ਅਗਰ ਚੈੱਕ ਕਰੋ ਤੁਸੀਂ ਮੀਡੀਆ 'ਚ, ਮੈਂ ਨਹੀਂ ਬੋਲਿਆ। ਹੁਣ ਵੀ ਮੇਰੀ ਇਹੀ ਇੱਛਾ ਕਿ ਅੱਜ ਦੇਖੋ ਮੁਕੱਦਸ ਧਰਤੀ ਤੇ ਆਏ ਆ, ਇਹ ਸਿਫਤੀ ਦਾ ਘਰ ਆ, ਇੱਥੇ ਕਿਸੇ ਵੀ ਬਹਾਨੇ ਕੋਈ ਆ ਜਾਏ, ਉਹ ਬਖਸ਼ਿਆ ਜਾਏਗਾ। ਸ੍ਰੀ ਅੰਮ੍ਰਿਤਸਰ ਇਸੇ ਲਈ ਕਿਹਾ ਜਾਂਦਾ, ਡਿਠੈ ਸਭ ਥਾਵ ਨਹੀਂ ਤੁਧ ਜਿਹਾ। ਇਸ ਕਰਕੇ ਮੈਂ ਅਰਦਾਸ ਕਰਦਾ, ਐ ਸੱਚਾ ਪਾਤਸ਼ਾਹ, ਪੰਜਾਬੀਆਂ ਦੀਆਂ ਕੁਰਬਾਨੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ, ਇਹਨਾਂ ਦੀ ਗੈਰਤ ਨੂੰ, ਇਹਨਾਂ ਦੀ ਅਣਖ ਨੂੰ, ਇਹਨਾਂ ਦੀ ਜੀਦਾਰੀ ਨੂੰ ਧਿਆਨ 'ਚ ਰੱਖਦੇ ਹੋਏ, ਮਾਲਕਾ, ਪੰਜਾਬੀ ਤੇ ਕਿਸਾਨ ਸਾਰੇ ਘੁੱਗ ਵਸਣ ਔਰ ਪੰਜਾਬੀ ਸਾਰੇ, ਉਹਦੇ ਵਿੱਚ ਕੈਟੇਗੋਰੀਕਲੀ ਨਾ ਕੁਝ ਹੋਵੇ, ਜਾਤ ਪਾਤ ਨਾ ਹੋਵੇ। ਜੋ ਗੁਰੂ ਸਾਹਿਬਾਨ ਨੇ ਜਿਸ ਚੀਜ਼ਾਂ ਦਾ ਖੰਡਨ ਕੀਤਾ, ਉਹ ਜ਼ਾਤ ਪਾਤ ਦਾ ਸਭ ਤੋਂ ਪਹਿਲਾਂ ਖੰਡਨ। ਮੈਂ ਪਿਛਲੀ ਵਾਰੀ ਵੀ ਕੋਸ਼ਿਸ਼ਾਂ ਕੀਤੀਆਂ ਸੀ, ਐਤਕੀ ਵੀ ਕੋਸ਼ਿਸ਼ ਕਰਾਂਗਾ ਕਿ ਜਲਦੀ ਵਾਈਂਡ ਅਪ ਹੋਵੇ। ਜੋ ਵੀ ਜਾਇਜ਼ ਨੇ ਹਕੂਕ, ਆਪਣੇ ਹੱਕਾਂ ਲਈ ਲੜਨਾ ਗੈਰਤਮੰਦਾਂ ਦਾ ਕੰਮ ਹੈ, ਲੇਕਿਨ ਸਰਕਾਰ ਦੇ ਨਾਲ ਥੋੜਾ ਜਿਹਾ ਫਲੈਕਸੀਬਲ ਹੋ ਕੇ ਵਿੱਚ ਵਿਚਾਲੇ ਕੁਝ ਨਿਬੜ ਜਾਵੇ ਤਾਂ ਬਹੁਤ ਅੱਛੀ ਗੱਲ ਹੈ। ਪਿਛਲੇ ਅੰਦੋਲਨ 'ਚ ਵੀ ਨਾ ਪੰਜਾਬੀਆਂ ਦੇ ਖਿਲਾਫ, ਨਾ ਕਿਸਾਨਾਂ ਦੇ, ਨਾ ਕਿਸਾਨੀ ਦੇ ਖਿਲਾਫ ਇੱਕ ਵੀ ਸ਼ਬਦ, ਅਗਰ ਚੈੱਕ ਕਰੋ ਤੁਸੀਂ ਮੀਡੀਆ 'ਚ, ਮੈਂ ਨਹੀਂ ਬੋਲਿਆ। ਹੁਣ ਵੀ ਮੇਰੀ ਇਹੀ ਇੱਛਾ ਕਿ ਅੱਜ ਦੇਖੋ ਮੁਕੱਦਸ ਧਰਤੀ ਤੇ ਆਏ ਆ, ਇਹ ਸਿਫਤੀ ਦਾ ਘਰ ਆ, ਇੱਥੇ ਕਿਸੇ ਵੀ ਬਹਾਨੇ ਕੋਈ ਆ ਜਾਏ, ਉਹ ਬਖਸ਼ਿਆ ਜਾਏਗਾ। ਸ੍ਰੀ ਅੰਮ੍ਰਿਤਸਰ ਇਸੇ ਲਈ ਕਿਹਾ ਜਾਂਦਾ, ਡਿਠੈ ਸਭ ਥਾਵ ਨਹੀਂ ਤੁਧ ਜਿਹਾ। ਇਸ ਕਰਕੇ ਮੈਂ ਅਰਦਾਸ ਕਰਦਾ, ਐ ਸੱਚਾ ਪਾਤਸ਼ਾਹ, ਪੰਜਾਬੀਆਂ ਦੀਆਂ ਕੁਰਬਾਨੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ, ਇਹਨਾਂ ਦੀ ਗੈਰਤ ਨੂੰ, ਇਹਨਾਂ ਦੀ ਅਣਖ ਨੂੰ, ਇਹਨਾਂ ਦੀ ਜੀਦਾਰੀ ਨੂੰ ਧਿਆਨ 'ਚ ਰੱਖਦੇ ਹੋਏ, ਮਾਲਕਾ, ਪੰਜਾਬੀ ਤੇ ਕਿਸਾਨ ਸਾਰੇ ਘੁੱਗ ਵਸਣ ਔਰ ਪੰਜਾਬੀ ਸਾਰੇ, ਉਹਦੇ ਵਿੱਚ ਕੈਟੇਗੋਰੀਕਲੀ ਨਾ ਕੁਝ ਹੋਵੇ, ਜਾਤ ਪਾਤ ਨਾ ਹੋਵੇ। ਜੋ ਗੁਰੂ ਸਾਹਿਬਾਨ ਨੇ ਜਿਸ ਚੀਜ਼ਾਂ ਦਾ ਖੰਡਨ ਕੀਤਾ, ਉਹ ਜ਼ਾਤ ਪਾਤ ਦਾ ਸਭ ਤੋਂ ਪਹਿਲਾਂ ਖੰਡਨ। ਮੈਂ ਪਿਛਲੀ ਵਾਰੀ ਵੀ ਕੋਸ਼ਿਸ਼ਾਂ ਕੀਤੀਆਂ ਸੀ, ਐਤਕੀ ਵੀ ਕੋਸ਼ਿਸ਼ ਕਰਾਂਗਾ ਕਿ ਜਲਦੀ ਵਾਈਂਡ ਅਪ ਹੋਵੇ।
ਜੋ ਵੀ ਜਾਇਜ਼ ਨੇ ਹਕੂਕ, ਆਪਣੇ ਹੱਕਾਂ ਲਈ ਲੜਨਾ ਗੈਰਤਮੰਦਾਂ ਦਾ ਕੰਮ ਹੈ, ਲੇਕਿਨ ਸਰਕਾਰ ਦੇ ਨਾਲ ਥੋੜ੍ਹਾ ਜਿਹਾ ਫਲੈਕਸੀਬਲ ਹੋ ਕੇ ਵਿੱਚ ਵਿਚਾਲੇ ਕੁਝ ਨਿਬੜ ਜਾਵੇ ਤਾਂ ਬਹੁਤ ਅੱਛੀ ਗੱਲ ਹੈ।